ਅਚਨਚੇਤ ਵਰਤਾਰਾ ਨਹੀਂ ਸੀ ਅਠਾਰਾਂ ਸੌ ਸਤਵੰਜਾ ਦਾ ਗਦਰ। ਆਮ ਤੌਰ ਤੇ ਜਨ ਸਾਧਾਰਨ ਦੀ ਇਹ ਧਾਰਨਾ ਹੈ ਕਿ ਗਊ ਚਰਬੀ ਲੱਗੇ ਕਾਰਤੂਸ ਅਠਾਰਾਂ ਸੌ ਸਤਵੰਜਾ ਦੇ ਗਦਰ ਦਾ ਬੰਨ੍ਹ ਨੂੰ ਬਣੇ, ਪਰ ਇਹ ਮੁਕੰਮਲ ਸੱਚ ਨਹੀਂ ਹੈ। ਦਰ ਹਕੀਕਤ ਬ੍ਰਿਟਿਸ਼ ਸਾਮਰਾਜ ਵੱਲੋਂ ਭਾਰਤੀ ਉਪ ਮਹਾਦੀਪ ਤੇ ਛਲ ਫਰੇਬ, ਧੱਕੇ ਨਾਲ ਜਾਂ ਦੇਸੀ ਢੰਡੋਰਚੀਆਂ, ਸਾਂਝ ਭਿਆਲੀਆਂ ਦੀ ਜ਼ਾਹਰਾ ਅਤੇ ਲੁਕਵੀਂ ਮਦਦ ਨਾਲ ਪੜਾਅ ਦਰ ਪੜਾਅ ਕਬਜ਼ਾ ਅਤੇ ਕਰਜ਼ਾਈ ਖੇਤਰਾਂ ਦੀ ਬਹੁਪਰਤੀ ਲੁੱਟ ਤੇ ਜ਼ਬਰ ਵਿਰੁੱਧ ਭਾਰਤੀ ਹਮਸਾਇਆ ਵੱਲੋਂ ਵੱਖ-ਵੱਖ ਛੋਟੇ ਵੱਡੇ ਵਿਰੋਧ, ਜਿਨ੍ਹਾਂ ਦੀ ਗਿਣਤੀ ਸੈਂਕੜਿਆਂ ਵਿੱਚ ਹੈ ਹੀ, ਅਠਾਰਾਂ ਸੌ ਸਤਵੰਜਾ ਦੇ ਗਦਰ ਦੇ ਬੀਜ ਮੰਤਰ ਬਣੇ। ਵੰਨਗੀ ਵਜੋਂ ਕੁਝ ਕੁ ਕਿਰਤੀਆਂ, ਸ਼ਿਲਪੀਆਂ ਤੇ ਕਿਸਾਨਾਂ ਤੇ ਆਦੀਵਾਸੀਆਂ ਦੇ ਲਹੂ ਵੀਟਵੇਂ ਸੰਘਰਸ਼ਾਂ ਦੀ ਬਾਤ ਇੱਥੇ ਹੁਣ ਪਾਈ ਜਾਵੇਗੀ। ਪਲਾਸੀ ਦੀ ਲੜਾਈ ਸਤਾਰਾਂ ਸੌ ਸਤਵੰਜਾ ਵਿੱਚ ਬ੍ਰਿਟਿਸ਼ ਸਾਮਰਾਜੀਆਂ ਦੀ ਜਿੱਤ ਉਪਰੰਤ ਗੋਰੇ ਸੌਦਾਗਰਾਂ ਦੀ ਲੁੱਟ ਦਾ ਰਾਹ ਮੋਕਲਾ ਹੋ ਗਿਆ। ਈਸਟ ਇੰਡੀਆ ਕੰਪਨੀ ਵੱਲੋਂ ਵੇਲੇ ਦੇ ਕਾਰਪੋਰੇਟਸ ਤੇ ਅਧਿਕਾਰੀਆਂ ਤੇ ਕਰਮਚਾਰੀਆਂ ਦੀਆਂ ਹਰਕਤਾਂ ਬਾਰੇ ਬੰਗਾਲ ਦੇ ਨਵਾਬ ਮੀਰ ਕਾਸਮ ਨੇ ਸਤਾਰਾਂ ਸੌ ਬਾਹਠ ਵਿੱਚ ਅੰਗਰੇਜ਼ ਗਵਰਨਰ ਕੋਲ ਲਿਖਤੀ ਗਿਲਾ ਪ੍ਰਗਟ ਕੀਤਾ। ਤੁਹਾਡੇ ਬੰਦੇ ਕਿਰਤੀਆਂ, ਸ਼ਿਲਪੀਆਂ, ਖਾਸ ਕਰਕੇ ਬੁਣਕਰਾਂ ਦਾ ਮਾਲ ਅਸਬਾਬ ਦਾਅ ਪੇਚ ਨਾਲ ਜ਼ਬਰਦਸਤੀ ਜਾਂ ਬੇਹੱਦ ਸਸਤੀ ਕੀਮਤ ਤੇ ਲੈ ਜਾਂਦੇ ਹਨ, ਮਗਰੋਂ ਉਸੇ ਮਾਲ ਦੀ ਕੀਮਤ ਪੰਜ ਗੁਣਾ ਵਸੂਲਦੇ ਹਨ। ਮਗਰੋਂ ਬਕਸਰ ਦੇ ਯੁੱਧ ਸਤਾਰਾਂ ਸੌ ਚੌਂਹਠ ਦੀ ਜਿੱਤ ਬਾਅਦ ਤਾਂ ਕੰਪਨੀ ਤੇ ਅੰਗਰੇਜ਼ ਵਪਾਰੀਆਂ ਦੀ ਲੁੱਟ ਅਤੇ ਜ਼ਬਰ ਦਾ ਨਵਾਂ ਮਕਾਮ ਖੁੱਲ੍ਹ ਗਿਆ। ਉਹਨਾਂ ਹੁਣ ਕਾਰੀਗਰਾਂ, ਸ਼ਿਲਪੀਆਂ ਨੂੰ ਹੀ ਨਹੀਂ, ਸਗੋਂ ਕਿਰਤੀ ਕਿਸਾਨਾਂ ਨੂੰ ਵੀ ਲੁੱਟਣਾ ਦਬਾਉਣਾ ਸ਼ੁਰੂ ਕਰ ਦਿੱਤਾ। ਹੁਣ ਵਪਾਰ ਘੱਟ ਤੇ ਲੁੱਟ ਜ਼ਿਆਦਾ ਸੀ। ਸਤਾਰਾਂ ਸੌ ਬਹੱਤਰ ਵਿੱਚ ਭਾਰਤੀ ਮਾਮਲਿਆਂ ਤੇ ਬੋਲਦਿਆਂ ਇੱਕ ਨਰਮ ਦਿਲ ਅੰਗਰੇਜ਼ ਵਪਾਰੀ ਵਿਲੀਅਮ ਵਾਟਸ ਨੇ ਕਿਹਾ, ਸਾਡੇ ਵਪਾਰੀ ਭਾਰਤੀ ਬਾਣੀਆਂ ਤੇ ਆਪਣੇ ਕਾਲੇ ਪਿੱਠੂਆਂ ਦੇ ਸਾਥ ਨਾਲ ਆਪਣੇ ਰਾਸ ਆਉਂਦੇ ਤਰੀਕੇ ਵਰਤ ਕੇ ਭਾਰਤੀ ਕਾਰੀਗਰਾਂ ਨੂੰ ਜ਼ਬਰਦਸਤੀ ਮਜਬੂਰ ਕਰਦੇ ਹਨ ਕਿ ਉਹ ਕਿੰਨੀ ਕੀਮਤ ਤੇ ਕਿੰਨਾ ਤੇ ਕਿਹੋ ਜਿਹਾ ਮਾਲ ਸਪਲਾਈ ਕਰਨਗੇ। ਅਕਸਰ ਉਸ ਮਾਲ ਜਾਂ ਉਪਜ ਦੀ ਕੀਮਤ ਪੰਦਰਾਂ ਤੋਂ ਚਾਲੀ ਫੀਸਦ ਘੱਟ ਲਗਾਈ ਜਾਂਦੀ ਹੈ। ਵਿਰੋਧ ਕਰਨ ਵਾਲੇ ਜਾਂ ਹੋਰਨਾਂ ਨੂੰ ਮਾਲ ਅਸਬਾਬ ਦੇਣ ਦੀ ਕੋਸ਼ਿਸ਼ ਕਰਨ ਵਾਲੇ ਤੇ ਕਹਿ ਢਾਇਆ ਜਾਂਦਾ ਹੈ। ਅੰਗਰੇਜ਼ ਅਤੇ ਤੜਵੈਲ ਦੇਸੀ ਸੌਦਾਗਰਾਂ ਵੱਲੋਂ ਸ਼ਿਲਪੀਆਂ, ਬੁਣਕਰਾਂ, ਵਿਸ਼ੇਸ਼ ਕਰਕੇ ਕਿਸਾਨਾਂ ਅਤੇ ਖੇਤ ਕਾਮਿਆਂ ਦੇ ਬੇਕਿਰਕ ਸ਼ੋਸ਼ਣ ਕਾਰਨ ਇਹਨਾਂ ਕਿਰਤੀ ਕਿਸਾਨਾਂ ਦੇ ਕੰਮ ਅਤੇ ਖੇਤ ਖਲਿਆਣਾਂ ਪ੍ਰਤੀ ਬੇਹੱਦ ਉਦਾਸੀਨਤਾ ਵਧ ਗਈ, ਜਿਸ ਦਾ ਸਿੱਟਾ ਬੰਗਾਲ, ਬਿਹਾਰ, ਉੜੀਸਾ ਆਦਿ ਵਿੱਚ ਸਤਾਰਾਂ ਸੌ ਸੱਤਰ ਉਪਰੰਤ ਭਿਅੰਕਰ ਕਾਲ ਦੇ ਰੂਪ ਵਿੱਚ ਨਿਕਲਿਆ। ਪਰ ਕੀ ਜਨਤਾ ਨਾਲ ਕੋਈ ਰਿਆਇਤ ਵਰਤੀ ਗਈ? ਨਹੀਂ। ਟੈਕਸਾਂ ਤੇ ਵਗਾਰਾਂ ਦਾ ਹੋਰ ਬੋਝ ਲੱਦ ਦਿੱਤਾ ਗਿਆ। ਕਰੀਬ ਇੱਕ ਦਹਾਕੇ ਦੀ ਸਤਾਰਾਂ ਸੌ ਪੈਂਹਠ ਤੋਂ ਸਤਾਰਾਂ ਸੌ ਚੁਰਾਸੀ ਇਸ ਦੁਰਗਤੀ ਬਾਰੇ ਸਤਾਰਾਂ ਸੌ ਸਤਾਸੀ ਵਿੱਚ ਪ੍ਰਕਾਸ਼ਿਤ ਇੱਕ ਰਿਪੋਰਟ ਭਾਰਤ ਵਿੱਚ ਅੰਗਰੇਜ਼ਾਂ ਦੇ ਸਵਾਰਥ ਤੇ ਇੱਕ ਨਜ਼ਰ ਬਾਰੇ ਆਪਣਾ ਮਤ ਰੱਖਦੇ ਹੋਏ ਬ੍ਰਿਟਿਸ਼ ਪਾਰਲੀਮੈਂਟਰ ਮਿਸਟਰ ਵਿਲੀਅਮ ਪਲਾਟਰ ਨੇ ਕਿਹਾ, ਪੁਰਾਣੇ ਸਮੇਂ ਵਿੱਚ ਬੰਗਾਲ ਅੰਨ ਦਾ ਭੰਡਾਰ ਸੀ। ਇਹ ਬੀਤੇ ਸਮੇਂ ਵਿੱਚ ਮਾਲ ਅਸਬਾਬ, ਕੱਪੜੇ ਲੱਤੇ, ਵਪਾਰ ਅਤੇ ਧਨ ਦੌਲਤ ਦਾ ਖਜ਼ਾਨਾ ਸੀ। ਅਫਸੋਸ, ਸਾਡੇ ਰਾਜਤੰਤਰ ਨੇ ਇਸ ਨੂੰ ਦੋ ਦਹਾਕਿਆਂ ਵਿੱਚ ਹੀ ਤਹਿਸ ਨਹਿਸ ਕਰ ਦਿੱਤਾ।
ਪਰ ਕੀ ਸਾਰੇ ਭਾਰਤੀ ਚੁੱਪ ਰਹੇ? ਨਹੀਂ, ਉਹਨਾਂ ਵਿੱਚੋਂ ਕਈ ਜੂਝ ਮਰੇ। ਉਹਨਾਂ ਜੂਝ ਮਰਿਆਂ ਦੀ ਸ਼ਹਾਦਤ ਹੀ ਅਠਾਰਾਂ ਸੌ ਸਤਵੰਜਾ ਦੇ ਗਦਰ ਦਾ ਧਰਾਤਲ ਬਣੀ। ਸਤਾਰਾਂ ਸੌ ਤਰੇਹਠ ਦਾ ਸੰਨਿਆਸੀ ਵਿਦਰੋਹ, ਜਿਹੜਾ ਅਠਾਰਾਂ ਸੌ ਈਸਵੀ ਤੱਕ ਚੱਲਿਆ, ਨਾਲ ਇਸ ਦੀ ਨੀਂਹ ਰੱਖੀ ਗਈ। ਇੱਥੋਂ ਕਰੀਬ ਸਦੀ ਭਰ ਚੱਲੇ ਨਿੱਕੇ ਵੱਡੇ ਵਿਦਰੋਹ, ਜਿਸ ਵਿੱਚ ਕਿਰਤੀਆਂ, ਸ਼ਿਲਪੀਆਂ, ਕਿਰਸਾਨਾਂ ਸਮੇਤ ਮਗਰੋਂ ਦੇਸ਼ ਭਗਤ ਰਜਵਾੜਿਆਂ, ਰਾਜਿਆਂ ਨੇ ਅਤੇ ਫਿਰ ਇੱਕ ਝੰਡੇ ਹੇਠ ਤਾ ਜਾਤਾਂ, ਧਰਮਾਂ, ਕੁਨਬਿਆਂ ਨੇ ਰਤ ਡੋਲ੍ਹਵਾਂ ਹਿੱਸਾ ਪਾਇਆ, ਜਿਸ ਦਾ ਵਿਰਾਟ ਰੂਪ ਅਠਾਰਾਂ ਸੌ ਸਤਵੰਜਾ ਦੇ ਗਦਰ ਵਿੱਚ ਨਿਕਲਿਆ। ਤੇ ਲਓ ਫਿਰ ਸੁਣੋ ਅਠਾਰਾਂ ਸੌ ਸਤਵੰਜਾ ਨਾਲ ਜੁੜੀਆਂ ਕੁਝ ਕਥਾਵਾਂ। ਮੇਦਨੀਪੁਰ ਬੰਗਾਲ ਦੀ ਬਗਾਵਤ। ਸਤਾਰਾਂ ਸੌ ਸੱਠ ਵਿੱਚ ਈਸਟ ਇੰਡੀਆ ਕੰਪਨੀ ਨੇ ਨਵਾਬ ਮੀਰ ਕਾਸਿਮ ਤੋਂ ਬਰਦਵਾਨ ਅਤੇ ਚਿਟਗਾਮ ਖੋਹ ਲਿਆ। ਕੰਪਨੀ ਦੇ ਸੌਦਾਗਰ ਲੋਕਾਂ ਤੇ ਉਹਨਾਂ ਦੀ ਕਿਰਤ ਨਾਲ ਧੱਕਾ ਕਰਨ ਲੱਗ ਪਏ। ਫਲਸਰੂਪ ਲੋਕ ਬਾਗੀ ਹੋ ਗਏ। ਵਿਸ਼ੇਸ਼ ਕਰਕੇ ਆਦੀਵਾਸੀਆਂ ਨੇ ਅੰਗਰੇਜ਼ਾਂ ਦਾ ਜ਼ਬਰਦਸਤ ਯਾਨੀ ਲੰਮਾ ਮੁਕਾਬਲਾ ਕਰਕੇ ਉਹਨਾਂ ਦੇ ਪੈਰ ਉਖਾੜ ਦਿੱਤੇ। ਇਸ ਸੰਘਰਸ਼ ਸਮੇਂ ਸਥਾਨਕ ਜ਼ਿਮੀਂਦਾਰਾਂ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ। ਦਰ ਹਕੀਕਤ ਹਥਿਆਰਬੰਦ ਲੋਕ ਸੰਘਰਸ਼ ਅਤੇ ਹਿੰਦੂਆਂ ਤੇ ਮੁਸਲਮਾਨਾਂ ਦੀ ਸਾਂਝੀ ਜਦੋਜਹਿਦ ਇਸ ਖਿੱਤੇ ਦੀ ਸੂਹੀ ਤਵਾਰੀਖ ਸੀ ਜਾਂ ਹੈ। ਬੀਤੇ ਸਮੇਂ ਵਿੱਚ ਵੀ ਇਸ ਖਿੱਤੇ ਦੇ ਚਿਤਵਾ ਵਰਦਾ ਪਰਗਨਾ ਦੇ ਜ਼ਿਮੀਂਦਾਰ ਸ਼ੋਭਾ ਸਿੰਘ ਅਤੇ ਉੜੀਸਾ ਦੇ ਪਠਾਨ ਸਰਦਾਰ ਰਹੀਮ ਖਾਨ ਦੀ ਅਗਵਾਈ ਹੇਠ ਮੁਗਲ ਸ਼ਾਸਨ ਅਤੇ ਬਰਦਵਾਨ ਦੇ ਕੁਲਕ ਯਾਨੀ ਰਾਜਾ ਦੇ ਸ਼ੋਸ਼ਣ ਵਿਰੁੱਧ ਇੱਕ ਲੋਕ ਯੁੱਧ ਲੜਿਆ ਗਿਆ ਸੀ। ਅਸਲ ਵਿੱਚ ਇਹ ਬਾਗਦੀ ਆਦੀਵਾਸੀ ਕਿਸਾਨਾਂ ਦਾ ਵਿਦਰੋਹ ਸੀ। ਆਪਣਿਆਂ ਵੱਡੇ ਜ਼ਿਮੀਂਦਾਰਾਂ ਦੀ ਗਦਾਰੀ ਕਾਰਨ ਭਾਵੇਂ ਆਮ ਲੋਕ ਮਗਰੋਂ ਅਸਫਲ ਰਹੇ, ਪਰ ਇਸ ਸੰਘਰਸ਼ ਨੇ ਭਵਿੱਖ ਦੇ ਗਰਭ ਵਿੱਚ ਬਗਾਵਤ ਬੀਜ ਦਿੱਤੀ। ਬੁਨਕਰਾਂ ਦਾ ਸੰਘਰਸ਼। ਅੰਗਰੇਜ਼ ਸੌਦਾਗਰਾਂ ਨੇ ਸਾਡੇ ਲਘੂ, ਖਾਸ ਕਰਕੇ ਪੇਂਡੂ, ਘਰੇਲੂ ਉਦਯੋਗ ਨੂੰ ਖਤਮ ਕਰਨ ਲਈ ਹਰ ਹਰਬਾ ਵਰਤਿਆ। ਭਾਰਤ, ਵਿਸ਼ੇਸ਼ ਕਰਕੇ ਬੰਗਾਲ ਖਿੱਤਾ ਦੇ ਬੁਨਕਰ, ਹਿੰਦੂ ਮੁਸਲਿਮ ਜਲਾਹੇ, ਜਿਨ੍ਹਾਂ ਦਾ ਬੁਣਿਆ ਉਣਿਆ ਕੱਪੜਾ ਵਸਤਰ ਕੁੱਲ ਦੁਨੀਆ ਵਿੱਚ ਮਸ਼ਹੂਰ ਸਨ, ਨੇ ਕੀ ਇਸ ਜ਼ਾਹਰਾ ਤੇ ਲੁਕਵੀਂ ਤਰਾਸਦੀ ਨੂੰ ਚੁੱਪ ਚਪੀਤਿਆਂ ਜਰ ਲਿਆ? ਨਹੀਂ, ਇਸ ਅਨਿਆਂ ਦਾ ਹਰ ਸੰਭਵ ਤਰੀਕੇ ਨਾਲ ਵਿਰੋਧ ਕੀਤਾ। ਇਹੀ ਨਹੀਂ, ਬੇਰੁਜ਼ਗਾਰੀ ਤੇ ਘੋਰ ਗਰੀਬੀ ਵੱਲ ਧੱਕ ਦਿੱਤੇ ਗਏ। ਕੁਝ ਗੱਭਰੂਟ ਬੁਨਕਰਾਂ ਨੇ ਫੌਜ ਵਿੱਚੋਂ ਬਰਖਾਸਤ ਕਰ ਦਿੱਤੇ ਗਏ ਸਿਪਾਹੀਆਂ ਨਾਲ ਰਲ ਕੇ ਇੱਕ ਅਸਫਲ ਜਦੋਜਹਿਦ ਕੀਤੀ। ਖਾਸ ਗੱਲ ਇਹ ਹੈ ਕਿ ਉਹਨਾਂ ਟ੍ਰੇਡ ਯੂਨੀਅਨ ਦੀ ਤਰਜ਼ ਤੇ ਉਹਨੀਂ ਦਿਨੀਂ ਇੱਕ ਅੰਸ਼ਕ ਜਿਹੀ ਲਹਿਰ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ, ਜਿੰਨੀ ਦਿਨੀਂ ਪਹਿਲਾਂ ਅਜਿਹਾ ਕੋਈ ਚੱਲਣ ਨਹੀਂ ਸੀ। ਪ੍ਰਾਚੀਨ ਸੂਬਾ ਬੰਗਾਲ ਦੀ ਵਿਸ਼ਾਲ ਧਰਤੀ ਤੇ ਜਕੜ ਕਾਇਮ ਕਰਦਿਆਂ ਹੀ ਅੰਗਰੇਜ਼ਾਂ ਨੇ ਸੂਤੀ ਤੇ ਰੇਸ਼ਮੀ ਕੱਪੜੇ ਦੇ ਲਘੂ ਉਦਯੋਗ ਨੂੰ ਹੜੱਪਣਾ ਸ਼ੁਰੂ ਕਰ ਦਿੱਤਾ। ਹਾਂ, ਸ਼ੋਸ਼ਣ ਤਾਂ ਦੇਸੀ ਸੌਦਾਗਰ ਵੀ ਕਰਦੇ ਸਨ, ਪਰ ਉਹ ਅੰਗਰੇਜ਼ਾਂ ਵਾਂਗ ਮੁਕੰਮਲ ਨਿਰਲੱਜ ਨਹੀਂ ਸਨ। ਵਿਸ਼ੇਸ਼ ਗੱਲ ਇਹ ਕਿ ਕੰਪਨੀ ਆਪਣੇ ਲੋਟੂ ਹਿੱਤਾਂ ਖਾਤਰ ਇਹਨਾਂ ਕਾਰੀਗਰਾਂ ਨੂੰ ਸ਼ਹਿਰਾਂ ਵਿੱਚ, ਖਾਸ ਕਰਕੇ ਕਲਕੱਤਾ ਦੁਆਲੇ ਰੱਖਣਾ ਵਸਾਉਣਾ ਚਾਹੁੰਦੀ ਸੀ। ਐਨ ਉਵੇਂ ਜਿਵੇਂ ਅੱਜ ਦੇ ਧਨ ਕੁਬੇਰ ਹਾਕਮ ਜਮਾਤਾਂ ਪਿੰਡਾਂ ਨੂੰ ਉਜਾੜਨਾ ਖਤਮ ਕਰਨਾ ਚਾਹੁੰਦੀਆਂ ਹਨ।
ਸਿੱਟੇ ਵਜੋਂ ਲੋਕ ਰੋਹ ਪਨਪ ਉੱਠਿਆ ਅਤੇ ਪੇਂਡੂ ਧਨੀ ਸ਼ਾਹੂਕਾਰ ਕਿਸੇ ਮੂਕ ਡਰ ਕਾਰਨ ਅੰਗਰੇਜ਼ਾਂ ਦੀ ਛਤਰ ਛਾਇਆ ਹੇਠ ਸ਼ਹਿਰੀਂ ਜਾ ਵਸੇ। ਇਹਨਾਂ ਪੇਂਡੂਆਂ ਦੇ ਹਿੰਦੂ ਮੁਸਲਿਮ ਵਾਰਸਾਂ ਨੇ ਅਠਾਰਾਂ ਸੌ ਸਤਵੰਜਾ ਦੀ ਬਗਾਵਤ ਸਮੇਂ ਬਾਗੀਆਂ ਦਾ ਸਿਰ ਲੱਤ ਸਾਥ ਦਿੱਤਾ। ਐਨ ਇਸੇ ਤਰਜ਼ ਉੱਤੇ ਦੱਖਣ ਭਾਰਤ ਦੇ ਕਾਰੀਗਰਾਂ ਤੇ ਪਿੰਡਾਂ ਦਾ ਸ਼ੋਸ਼ਣ ਹੋਇਆ ਸੀ। ਹਾਲਾਤ ਅਜਿਹੇ ਬਣਾ ਦਿੱਤੇ ਗਏ ਕਿ ਛੋਟੇ ਦੇਸੀ ਵਪਾਰੀ, ਜਿਹੜੇ ਸਮਾਜਿਕ, ਆਰਥਿਕ ਤੇ ਭਾਵਨਾਤਮਕ ਕਾਰਨਾਂ ਕਰਕੇ ਕਿਰਤੀਆਂ ਸ਼ਿਲਪੀਆਂ ਦੇ ਕੁਝ ਹੇਜਲੇ ਸਨ, ਵੀ ਹਥਲ ਕਰ ਦਿੱਤੇ ਸਨ। ਮਗਰੋਂ ਇਹਨਾਂ ਲਘੂ ਧਨੀਆਂ ਵਿੱਚੋਂ ਹੀ ਕਈ ਕੁਨਬੇ ਸਤਵੰਜਾ ਦੀ ਬਗਾਵਤ ਸਮੇਂ ਬਾਗੀਆਂ ਦੇ ਭਰੋਸੇਯੋਗ ਆਰਥਿਕ ਟੂਲ ਬਣੇ ਸਨ। ਪਹਾੜੀਆਂ ਦੀ ਬਗਾਵਤ। ਆਦੀਵਾਸੀ ਕਿਸਾਨਾਂ ਦੀ ਸਤਾਰਾਂ ਸੌ ਅਠਾਸੀ ਤੋਂ ਸਤਾਰਾਂ ਸੌ ਉਨਾਨਵੇਂ ਦੀ ਇਸ ਬਗਾਵਤ, ਜਿਹੜੀ ਮਗਰੋਂ ਉਸ ਇਲਾਕੇ ਵਿੱਚ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦਾ ਆਧਾਰ ਬਣੀ, ਦਾ ਸਬੰਧ ਵੀਰਭੂਮ ਤੇ ਬਾਂਕੜਾ ਯਾਨੀ ਬੰਗਾਲ ਨਾਲ ਹੈ। ਅੰਗਰੇਜ਼ਾਂ, ਜਿਨ੍ਹਾਂ ਇਹਨਾਂ ਬਾਗੀ ਆਦੀਵਾਸੀਆਂ ਨੂੰ ਉਜੱਡ, ਚੋਰ, ਲਫੰਗੇ, ਖੂਨੀ ਅਤੇ ਬੇਅਕਲੇ ਦਰਸਾਇਆ, ਦੀ ਜ਼ਮੀਨ ਅਤੇ ਕੁਦਰਤੀ ਸਰੋਤ ਖੋਹ ਕੇ ਵੱਡੇ ਲੋਕਾਂ ਨੂੰ ਸੌਂਪਣੇ ਸ਼ੁਰੂ ਕਰ ਦਿੱਤੇ। ਸਿੱਟਾ ਪਹਾੜੀ ਲੋਕਾਂ ਨੇ ਸ਼ਾਸਕਾਂ, ਉਹਨਾਂ ਦੇ ਪਿੱਛ ਲੱਗਾਂ ਤੇ ਹਮਾਇਤੀਆਂ ਤੇ ਉਹਨਾਂ ਦੇ ਅਸਾਸਿਆਂ ਤੇ ਹਥਿਆਰਬੰਦ ਗੁਰੀਲਾ ਹਮਲੇ ਸ਼ੁਰੂ ਕਰ ਦਿੱਤੇ। ਫਿਰ ਬਾਗੀਆਂ ਨੇ ਇੱਕ ਹਥਿਆਰਬੰਦ ਸਮੂਹ ਵੀ ਬਣਾ ਲਿਆ। ਕਨਸੋ ਮਿਲਦਿਆਂ ਹੀ ਅੰਗਰੇਜ਼ਾਂ ਨੇ ਵੀਰਭੂਮ ਅਤੇ ਬਾਂਕੜਾ ਨੂੰ ਦੋ ਅੱਡ-ਅੱਡ ਜ਼ਿਲ੍ਹਿਆਂ ਵਿੱਚ ਤਕਸੀਮ ਕਰਕੇ ਉੱਥੇ ਜੰਗੀ ਪਿਕਟਾਂ ਤਾਇਨਾਤ ਕਰ ਦਿੱਤੀਆਂ। ਆਦੀਵਾਸੀਆਂ ਕੋਲ ਰਵਾਇਤੀ ਹਥਿਆਰ ਤੀਰ, ਭਾਲੇ, ਕੁਹਾੜੇ ਵਗੈਰਾ ਹੀ ਸਨ, ਪਰ ਉਹਨਾਂ ਨੂੰ ਕੁਦਰਤੀ ਨਿਆਮਤਾਂ ਦਾ ਓਟ ਆਸਰਾ ਵੀ ਸੀ। ਗੁਰੀਲਾ ਯੁੱਧ ਵਿੱਚ ਉਹਨਾਂ ਦਾ ਹੱਥ ਉੱਪਰ ਸੀ। ਉਹਨਾਂ ਵੱਡੇ ਲੋਕਾਂ ਦੀਆਂ ਹਵੇਲੀਆਂ, ਅੰਨ ਭੰਡਾਰ ਅਤੇ ਸਰਕਾਰੀ ਅਸਾਸਿਆਂ ਨੂੰ ਵੀ ਲੁੱਟਣਾ ਦਬਲਣਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਸੰਗਰਾਮ ਅੰਗਰੇਜ਼ਾਂ ਦੀ ਲੁੱਟ ਖਸੁੱਟ, ਦਮਨ ਤੇ ਵੱਡੇ ਜ਼ਿਮੀਂਦਾਰਾਂ ਦੇ ਧੱਕੇ ਤੇ ਆਪਣੀ ਜ਼ਮੀਨ ਜੰਗਲ ਲਈ ਸੀ। ਇੱਕ ਅੰਗਰੇਜ਼ ਨੇ ਲਿਖਿਆ, ਚਾਰੇ ਪਾਸੇ ਹਫੜਾ ਦਫੜੀ, ਭੈ ਤੇ ਖੂਨ ਦਾ ਮਾਹੌਲ ਸੀ। ਦੂਰ ਦੁਰੇਡੀਆਂ ਤੇ ਸੀਮਾਵਰਤੀ ਚੌਕੀਆਂ ਨੂੰ ਹਟਾਉਣਾ ਪਿਆ। ਸਾਡੀ ਸੰਗਠਿਤ ਸੈਨਾ ਉੱਤੇ ਉਹਨਾਂ ਦੀ ਏਕਤਾ ਤੇ ਗੁਰੀਲਾ ਮਹਾਰਤ ਤੇ ਸਥਾਨਕ ਜਾਣਕਾਰੀ ਅਤੇ ਮਦਦ ਭਾਰੂ ਸੀ। ਸਤਾਰਾਂ ਸੌ ਨੱਬੇ ਵਿੱਚ ਜਦ ਲੱਗਣ ਲੱਗ ਗਿਆ ਕਿ ਸਾਰਾ ਵੀਰਭੂਮ ਜ਼ਿਲ੍ਹਾ ਅੰਗਰੇਜ਼ਾਂ ਹੱਥੋਂ ਨਿਕਲ ਜਾਵੇਗਾ, ਤਦ ਹਾਕਮਾਂ ਨੇ ਭਾਰੀ ਹਥਿਆਰਬੰਦ ਕੁਮਕਾਂ ਤਾਇਨਾਤ ਕਰ ਦਿੱਤੀਆਂ। ਪਰ ਸਥਾਨਕ ਲੋਕਾਂ ਦੀ ਮਦਦ ਨਾਲ ਗੁਰੀਲਾ ਮਹਾਰਤ ਵਰਤਦਿਆਂ ਵਿਦਰੋਹੀਆਂ ਨੇ ਦਫ਼ਤਰਾਂ, ਕੋਠੀਆਂ, ਕਚਹਿਰੀਆਂ ਤੇ ਕਬਜ਼ਾ ਕਰ ਲਿਆ। ਸਰਕਾਰੀ ਸੈਨਾ ਨੱਠ ਗਈ। ਮਗਰੋਂ ਭਾਵੇਂ ਭਾਰੀ ਵਰਖਾ ਰੁੱਤ ਅਤੇ ਤੜਵੈਲ ਪਲਟਨਾਂ ਦੇ ਦਬਾਅ ਹੇਠ ਬਾਗੀ ਪਿੱਛੇ ਹਟਣ ਲਈ ਮਜਬੂਰ ਹੋ ਗਏ, ਪਰ ਕਿਤੇ ਮਗਰੋਂ ਜਾ ਕੇ ਵੀ ਉਹਨਾਂ ਦੀ ਅੰਸ਼ਕ ਤੇ ਥੋੜ੍ਹ ਚਿਰੀ ਜਿੱਤ ਨੇ ਵੀ ਅਠਾਰਾਂ ਸੌ ਸਤਵੰਜਾ ਦੀ ਬਗਾਵਤ ਨੂੰ ਗਤੀ ਪ੍ਰਦਾਨ ਕਰਨ ਵਿੱਚ ਹੱਥ ਵਟਾਇਆ ਸੀ। ਸੁਬਾਨਦਿਆ ਵਿਦਰੋਹ। ਪੂਰਬੀ ਬੰਗਾਲ, ਹੁਣ ਬੰਗਲਾਦੇਸ਼ ਦੇ ਜ਼ਿਲ੍ਹੇ ਬਾਕਰਗੰਜ ਦੇ ਇੱਕ ਖੇਤਰ ਦਾ ਨਾਮ ਸੁਬੰਧਿਆ ਹੈ। ਅਸਲ ਗੱਲ ਵੱਲ ਆਉਣ ਤੋਂ ਪਹਿਲਾਂ ਮੈਂ ਦੋ ਗੱਲਾਂ ਬਿਆਨਾਂਗਾ। ਪਹਿਲੀ, ਸਾਰੇ ਬੰਗਾਲ ਵਿੱਚ ਬਾਕਰਗੰਜ ਵਾਸੀ ਦੰਗਿਆਂ ਤੇ ਹੰਗਾਮੇਬਾਜ਼ੀ ਲਈ ਬਦਨਾਮ ਹਨ। ਕਿਹਾ ਗਿਆ ਉਹ ਕੁਝ ਜ਼ਿਆਦਾ ਹੀ ਤੱਤੇ ਹਨ, ਮਾੜੀ ਜਿਹੀ ਗੱਲ ਉੱਤੇ ਹੀ ਭੜਕ ਉੱਠਦੇ ਹਨ, ਖਾਸ ਕਰਕੇ ਭਾਟੀ ਖਿੱਤੇ ਯਾਨੀ ਦੱਖਣੀ ਬਾਹੀ ਦੇ ਲੋਕ। ਦੂਜੀ, ਕੀ ਵਾਕਿਆ ਹੀ ਅਜਿਹਾ ਹੈ? ਇਸ ਪਿੱਛੇ ਕੀ ਕਾਰਨ ਹਨ?
ਦਰਅਸਲ ਅਜਿਹੀ ਬਦਨਾਮੀ ਉਹਨਾਂ ਨੂੰ ਨਹੀਂ ਮਿਲਣੀ ਚਾਹੀਦੀ, ਕਾਰਨ ਉਹਨਾਂ ਦੇ ਵੱਡੇ ਜ਼ਿਮੀਂਦਾਰ ਮਾਲਕ ਇਹਨਾਂ ਕਿਰਤੀ ਗਰੀਬੜਿਆਂ ਉੱਤੇ ਬਹੁਪਰਤੀ ਜ਼ੁਲਮ ਕਰਦੇ ਸਨ। ਜ਼ਿਮੀਂਦਾਰ ਖੁਦ ਕੋਈ ਕਾਇਦਾ ਕਾਨੂੰਨ ਨਹੀਂ ਸੀ ਮੰਨਦੇ। ਹੁਕਮਰਾਨਾਂ ਵੀ ਇਸ ਬੇਇਨਸਾਫੀ ਦਾ ਕੋਈ ਪੁਖਤਾ ਹੱਲ ਨਾ ਕੱਢਿਆ। ਇੱਥੋਂ ਤੱਕ ਕਿ ਉਹਨਾਂ ਨੂੰ ਲਤਾੜਿਆਂ ਦੀ ਹੱਤਿਆ ਤੱਕ ਕਰ ਦੇਣ ਤੇ ਵੀ ਕੋਈ ਸਜ਼ਾ ਨਾ ਮਿਲਦੀ। ਅਸਲ ਵਿੱਚ ਹਾਕਮਾਂ ਦੀ ਉਹਨਾਂ ਨੂੰ ਮੂਕ ਸਹਿਮਤੀ ਸੀ। ਫਿਰ ਕਿਸੇ ਨੂੰ ਕਿੰਨਾ ਕੁ ਦਬਾਇਆ ਜਾ ਸਕਦਾ ਹੈ? ਪੀੜਤ ਗੁੱਸੇ ਨਾਲ ਭਰ ਗਏ। ਉਹ ਟਾਕਰਾ ਕਰਨ ਲੱਗੇ, ਜਿਨ੍ਹਾਂ ਨੂੰ ਇੱਕ ਪਾਸੜ ਦੰਗਿਆਂ ਜਾਂ ਅਖੌਤੀ ਦੰਗੇਬਾਜ਼ ਦਾ ਨਾਂ ਠੋਸਿਆ ਗਿਆ। ਅਸਲ ਵਿੱਚ ਮਾਤੜ ਧਿਰ ਦਾ ਜਾਇਜ਼ ਗੁੱਸਾ ਹੌਲੀ-ਹੌਲੀ ਉਹਨਾਂ ਦੇ ਸੁਭਾਅ ਦਾ ਅੰਗ ਬਣ ਗਿਆ। ਅਨਿਆਂ ਜਾਂ ਦਬਾਅ ਵਿਰੁੱਧ ਉਹ ਭੜਕ ਉੱਠਦੇ, ਸਵੈ ਰੱਖਿਆ ਹਿੱਤ ਮੋੜਵੇਂ ਹਮਲੇ ਕਰਦੇ। ਵੱਡੇ ਜ਼ਿਮੀਂਦਾਰ ਨਵਾਬਜ਼ਾਦਿਆਂ ਅਤੇ ਗੋਰਿਆਂ ਦੀਆਂ ਮਾੜੀਆਂ ਹਰਕਤਾਂ ਨੂੰ ਸੰਬੰਧੀ ਧਿਰ ਨੂੰ ਬਾਗੀ ਸਬਾਈ ਬਣਾ ਦਿੱਤਾ, ਜਿਸ ਦਾ ਸਵੈ ਸਪਸ਼ਟ ਇਜ਼ਹਾਰ ਅਠਾਰਾਂ ਸੌ ਸਤਵੰਜਾ ਦੇ ਗਦਰ ਦੌਰਾਨ ਵੇਖਿਆ ਗਿਆ। ਉਕਤ ਪਿੱਠ ਭੂਮੀ ਤਹਿਤ ਸਤਾਰਾਂ ਸੌ ਬਾਨਵੇਂ ਵਿੱਚ ਬਾਕਰਗੰਜ ਜ਼ਿਲ੍ਹੇ ਦੇ ਦੱਖਣੀ ਆਂਚਲ ਵਿੱਚ ਬਲਾਕੀ ਸ਼ਾਹ ਫਕੀਰ ਦੀ ਅਗਵਾਈ ਹੇਠ ਬਗਾਵਤ ਦੀ ਅੱਗ ਭੜਕ ਉੱਠੀ, ਜਿਸ ਦਾ ਕੇਂਦਰ ਸੁਬਾਨ ਦਾ ਖਿੱਤਾ ਸੀ। ਦਾਨਿਸ਼ਵਰ ਬਲਾਕੀ ਸ਼ਾਹ ਖੁਦ ਵੀ ਕਿਸਾਨ ਸੀ। ਆਪਣੇ ਅਨੁਭਵ ਨਾਲ ਉਹ ਇਸ ਸਿੱਟੇ ਤੇ ਪਹੁੰਚੇ ਕਿ ਇੱਕਾ ਦੁੱਕਾ ਮੁਕਾਬਲਾ ਕਰਨ ਦੀ ਬਜਾਏ ਇਕੱਠੇ ਹੋ ਕੇ ਤਾ ਜਾਤਾਂ, ਧਰਮਾਂ ਅਤੇ ਕਿੱਤਾਧਾਰੀਆਂ ਦਾ ਸੰਗਠਿਤ ਮੁਕਾਬਲਾ ਹੀ ਲਾਹੇਵੰਦ ਹੁੰਦਾ ਹੈ। ਭਾਵੇਂ ਸਥਾਨਕ ਕੁਲਕ ਯਾਨੀ ਰਜਵਾੜਾ ਉਹਨਾਂ ਤੋਂ ਕਈ ਪੱਖਾਂ ਵਿੱਚ ਕਿਤੇ ਵੱਧ ਸ਼ਕਤੀਸ਼ਾਲੀ ਸੀ, ਪਰ ਸਮੂਹਕ ਏਕਤਾ ਰੰਗ ਲਿਆਈ। ਭਾਵੇਂ ਕਈ ਕਾਰਨਾਂ ਕਰਕੇ ਲੰਮੀ ਜਦੋਜਹਿਦ ਉਪਰੰਤ ਸਥਾਨਕ ਲੋਕਾਂ ਦਾ ਇਹ ਸੰਘਰਸ਼ ਧੀਮਾ ਪੈ ਗਿਆ, ਕਈ ਮਾਰੇ ਗਏ, ਬਲਾਕੀ ਸ਼ਾਹ ਨੂੰ ਵੀ ਮਜਬੂਰਨ ਫਰਾਰ ਹੋਣਾ ਪਿਆ, ਪਰ ਉਹਨਾਂ ਜਗੀਰਦਾਰਾਂ ਨੂੰ ਲਗਾਨ ਅਤੇ ਮਿਲਵਰਤਨ ਨਾ ਦੇਣ ਤੇ ਆਪਸੀ ਏਕਤਾ ਦੀ ਪਿਰਤ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਜਾਰੀ ਰੱਖਿਆ, ਜਿਸ ਦਾ ਉਗਰ ਰੂਪ ਅਠਾਰਾਂ ਸੌ ਸਤਵੰਜਾ ਦੇ ਗਦਰ ਦੌਰਾਨ ਵੇਖਣ ਨੂੰ ਮਿਲਿਆ। ਸਤਾਰਾਂ ਸੌ ਸਤਵੰਜਾ ਤੋਂ ਸਤਾਰਾਂ ਸੌ ਬਾਨਵੇਂ ਕਹਿ ਸਕਦੇ ਹਾਂ ਕਿ ਅਠਾਰਾਂ ਸੌ ਈਸਵੀ ਤੱਕ ਕਈ ਰੋਸੇ ਬਗਾਵਤਾਂ ਦੀ ਗਾਥਾ ਸੁਣਾਈ ਜਾ ਸਕਦੀ ਹੈ। ਗੱਲ ਲੰਬੀ ਹੋਣ ਦੇ ਡਰੋਂ ਅਸੀਂ ਸਿਰਫ ਅਠਾਰਾਂ ਸੌ ਸਤਵੰਜਾ ਪੂਰਬ ਅਠਾਰਾਂ ਸੌ ਪਚਵੰਜਾ ਛਪੰਜਾ ਦੇ ਸੰਥਾਲ ਵਿਦਰੋਹ ਦੀ ਗੱਲ ਹੀ ਕਰਦੇ ਹਾਂ। ਸੰਥਾਲ ਬਗਾਵਤ। ਅੰਗਰੇਜ਼ ਵਿਦਵਾਨ ਈਓ ਜੇ ਮੂਨ ਆਪਣੀ ਪੁਸਤਕ ਸੰਥਾਲੀਆ ਐਂਡ ਦਾ ਸੰਥਾਲ ਵਿੱਚ ਲਿਖਦਾ ਹੈ, ਇਸ ਉਪਜਾਤੀ ਨਾਲ ਲੈਣ ਦੇਣ ਕਰਦਿਆਂ ਮਹਾਜਨਾਂ ਦੀ ਲਾਲਚੀ ਤੇ ਲੋਟੂ ਪ੍ਰਵਿਰਤੀ, ਸ਼ਾਹੂਕਾਰੀ ਦਮਨ, ਵਿਅਕਤੀਗਤ ਰੋਹਬ ਦਾਬ, ਰਾਜਕੀ ਭ੍ਰਿਸ਼ਟਾਚਾਰ ਅਤੇ ਅਮੀਰਾਂ ਤੇ ਕੁਲਕਾਂ ਪ੍ਰਤੀ ਸਰਕਾਰੀ ਹੇਜ ਨੇ ਬਲਦੀ ਤੇ ਤੇਲ ਪਾਉਣ ਦਾ ਕੰਮ ਕੀਤਾ। ਹਾਂ, ਸੰਥਾਲਾਂ ਦੀ ਬੇਸਮਝੀ ਤੇ ਫਜ਼ੂਲ ਖਰਚੀ ਨੇ ਵੀ ਸਿਫਤੀ ਰੋਲ ਅਦਾ ਕੀਤਾ। ਪਰ ਬਿਹਾਰ ਬੰਗਾਲ ਦੇ ਸੰਥਾਲ ਅੰਚਲ ਯਾਨੀ ਖਿੱਤੇ ਵਿੱਚ ਸੰਥਾਲ ਹੂਲ ਵਜੋਂ ਜਾਣੇ ਜਾਂਦੇ ਇਸ ਬਗਾਵਤ ਦੀ ਧਾਰ ਨਿਰੀ ਦੇਸੀ ਲੁਟੇਰਿਆਂ ਜਾਂ ਸ਼ਾਹੂਕਾਰਾਂ ਵਿਰੋਧੀ ਨਹੀਂ ਸੀ, ਸਗੋਂ ਇਸ ਦੀ ਮੂਲ ਚੂਲ ਅੰਗਰੇਜ਼ ਵਿਸਥਾਰਵਾਦੀਆਂ ਤੋਂ ਆਪਣੀ ਕਰਮ ਭੂਮੀ ਦੀ ਮੁਕੰਮਲ ਬੰਦ ਖਲਾਸੀ ਕਰਵਾ ਕੇ ਮੁੜ ਆਪਣੀ ਪ੍ਰਭੂ ਸੱਤਾ ਬਹਾਲ ਕਰਨਾ ਸੀ।
ਇਹ ਉਹੀ ਗੱਲ ਸੀ ਜਿਹੜੀ ਗੋਰੇ ਹਾਕਮਾਂ, ਯਾਨੀ ਕੰਪਨੀ, ਜਿਸ ਨੂੰ ਮੌਜੂਦਾ ਪ੍ਰਚਲਨ ਵਿੱਚ ਕਾਰਪੋਰੇਟਸ ਕਿਹਾ ਜਾ ਸਕਦਾ ਹੈ, ਅਤੇ ਉਹਨਾਂ ਦੇ ਦੇਸੀ ਹਮਜੋਲੀਆਂ ਨੂੰ ਪ੍ਰਵਾਨ ਨਹੀਂ ਸੀ। ਕੁਝ ਵਿਦਵਾਨਾਂ ਅਨੁਸਾਰ ਕਦੇ ਭਾਗਲਪੁਰ ਬਿਹਾਰ ਦੇ ਆਸ-ਪਾਸ ਗੰਗਾ ਘਾਟੀ, ਜਿਸ ਨੂੰ ਉਦਰ ਚੰਪਾ ਦੇਸ਼ ਕਿਹਾ ਜਾਂਦਾ ਸੀ, ਵਿੱਚ ਸੰਥਾਲਾਂ ਦਾ ਇੱਕ ਛਤਰ ਸਾਂਝੀਵਾਲ ਰਾਜ ਸੀ। ਉਹ ਕੁਦਰਤ ਮੇਚਮਾ ਸਹਿਕਾਰੀ ਜੀਵਨ ਬਸਰ ਕਰਦੇ ਸਨ। ਕੁਦਰਤੀ ਸੋਮਿਆਂ ਨਾਲ ਲਬਰੇਜ਼ ਇਹ ਖਿੱਤਾ ਸ਼ਾਹੂਕਾਰਾਂ, ਜਗੀਰਦਾਰਾਂ ਤੇ ਕੰਪਨੀ ਦੀ ਰਲਵੀਂ ਸੁਰ ਅਨੁਸਾਰ ਉਹਨਾਂ ਹੱਥੋਂ ਘਿਰ ਗਿਆ। ਨਿਮਰ ਵਿਰੋਧ ਵਿਰੁੱਧ ਵੀ ਬੇਕਿਰਕ ਰਾਜਕੀ ਜ਼ਬਰ ਕਾਰਨ ਭਲੇਮਾਨਸ ਸੰਥਾਲਾਂ ਨੂੰ ਪਰੇ ਮਨ ਨਾਲ ਆਪਣੀ ਨਿਆਮਤਾਂ ਭਰਪੂਰ ਪੁਸ਼ਤ ਦਰ ਪੁਸ਼ਤ ਆਪਣੀ ਕਰਮ ਭੂਮੀ ਛੱਡ ਜੰਗਲਾਂ ਘਾਟੀਆਂ ਵਿੱਚ ਸ਼ਰਨ ਲੈਣੀ ਪਈ। ਉਹਨਾਂ ਮੁੜ ਖੇਤ ਖਲਿਆਣ ਆਬਾਦ ਕੀਤੇ, ਉਪਜੀਵਿਕਾ ਖੜ੍ਹੀ ਕੀਤੀ, ਪਰ ਅਫਸੋਸ ਸਤਾਰਾਂ ਸੌ ਤਰਾਨਵੇਂ ਦਾ ਜ਼ਮੀਨੀ ਬੰਦੋਬਸਤ ਉਹਨਾਂ ਲਈ ਵਿਨਾਸ਼ ਬਣ ਕੇ ਆਇਆ। ਕੰਪਨੀ ਮੁਤਾਬਕ ਨਵੇਂ ਖੇਤਰਾਂ ਦੀ ਤਰੱਕੀ ਤੇ ਵਿਸਥਾਰ ਇਹ ਨਿਮਾਣੇ ਲੋਕ ਨਹੀਂ, ਤੜਵੈਲ ਲੋਕ ਹੀ ਕਰ ਸਕਦੇ ਹਨ। ਸੰਥਾਲਾਂ ਪੱਲੇ ਮੁੜ ਉਜਾੜਾ ਪਿਆ, ਪਰੰਤੂ ਸੰਥਾਲ ਫਿਰ ਕੁਕਨਸ ਵਾਂਗ ਜੀ ਉੱਠਦੇ। ਯਾਨੀ ਕਿ ਇੱਕ ਮਿੱਥ ਮੁਤਾਬਕ ਕੁਕਨਸ ਇੱਕ ਅਜਿਹਾ ਪੰਛੀ ਹੈ ਜਿਹੜਾ ਅਗਨੀ ਵਿੱਚ ਸੜ ਮਰਨ ਉਪਰੰਤ ਫਿਰ ਉਸੇ ਰਾਖ ਵਿੱਚੋਂ ਜੀਵਤ ਹੋਰ ਉਡਾਰੀ ਮਾਰ ਜਾਂਦਾ ਹੈ। ਕਲਕੱਤਾ ਰਿਵਿਊ ਅਠਾਰਾਂ ਸੌ ਛਪੰਜਾ ਵਿੱਚ ਜ਼ਿਕਰ ਆਉਂਦਾ ਹੈ ਕਿ ਤੜਵੈਲ ਜ਼ਿਮੀਂਦਾਰ, ਰਾਜਕੀ ਕਰਮਚਾਰੀ, ਕੰਪਨੀ ਦੇ ਨੁਮਾਇੰਦੇ, ਸਟੇਟ ਦੇ ਸੰਦ ਸਭ ਰਲ ਮਿਲ ਸੰਥਾਲਾਂ ਦਾ ਸ਼ੋਸ਼ਣ ਅਤੇ ਲੁੱਟ ਕਰਦੇ। ਸ਼ੋਸ਼ਣ ਸਿਰਫ ਆਰਥਿਕ ਹੀ ਨਹੀਂ ਸੀ, ਜਿਸਮਾਨੀ ਸਮਾਜਿਕ ਵੀ ਸੀ। ਸੰਥਾਲੀ ਤ੍ਰੀਮਤਾਂ ਵੀ ਸਰੀਰਕ ਮਾਨਸਿਕ ਜ਼ਬਰ ਦੀਆਂ ਸ਼ਿਕਾਰ ਸਨ। ਉਪਜਾਊ ਖੇਤ ਹੀ ਨਹੀਂ, ਖਰਾ ਪਸ਼ੂ ਧਨ ਵੀ ਕਰਜ਼, ਵਿਆਜ, ਲੈਣ ਦੇਣ, ਤੋਲ ਜੋਖ ਵਿੱਚ ਠੱਗਿਆ ਜਾਂਦਾ। ਇੱਥੋਂ ਤੱਕ ਇਸ ਖਿੱਤੇ ਵਿੱਚ ਜਦ ਰੇਲ ਲਾਈਨ ਵਿਛਾਈ ਜਾ ਰਹੀ ਸੀ ਤਾਂ ਸੰਬੰਧਿਤ ਕਰਮਚਾਰੀ ਤੇ ਅਧਿਕਾਰੀ ਸੰਥਾਲਾਂ ਦੇ ਮੁਰਗੇ ਮੁਰਗੀਆਂ ਤੇ ਭੇਡਾਂ ਬੱਕਰੇ ਵੀ ਹੜੱਪ ਕਰ ਜਾਂਦੇ। ਗਾਲ ਦੁੱਪੜ ਅਤੇ ਔਰਤਾਂ ਨਾਲ ਦੁਰਵਿਹਾਰ ਆਮ ਗੱਲ ਸੀ। ਮਰਦਾ ਕੀ ਨਾ ਕਰਦਾ, ਸੰਥਾਲਾਂ ਰਵਾਇਤੀ ਹਥਿਆਰ ਚੁੱਕ ਲਏ। ਨਵੇਂ ਜ਼ਿਮੀਂਦਾਰ ਅਤੇ ਕੰਪਨੀ ਆਧੁਨਿਕ ਹਥਿਆਰਾਂ ਦੇ ਬਲ ਜ਼ੁਲਮ ਕਰਨ ਲੱਗੀ। ਸੱਤ ਜੁਲਾਈ ਅਠਾਰਾਂ ਸੌ ਪਚਵੰਜਾ ਨੂੰ ਸੰਥਾਲ ਵਿਦਰੋਹ ਆਰੰਭ ਹੋਇਆ। ਬਾਗੀ ਜ਼ਿਮੀਂਦਾਰਾਂ ਤੇ ਮਹਾਜਨਾਂ, ਸ਼ਾਹੂਕਾਰਾਂ ਦੀ ਜਕੜ ਅਤੇ ਅੰਗਰੇਜ਼ਾਂ ਦਾ ਪ੍ਰਬੰਧ ਤਹਿਸ ਨਹਿਸ ਕਰਨ ਲੱਗੇ। ਇਸ ਰੱਤ ਡੋਲ੍ਹਵੀਂ ਬਗਾਵਤ ਦਾ ਜ਼ਿਕਰ ਹਾਕਮ ਜਮਾਤਾਂ ਪ੍ਰਤੀ ਨਰਮ ਸੁਰ ਰੱਖਦਾ ਇਤਿਹਾਸਕਾਰ ਮਿਸਟਰ ਹੰਟਰ ਇਉਂ ਕਰਦਾ ਹੈ। ਬਗਾਵਤ ਸ਼ੁਰੂ ਹੋਣ ਉਪਰੰਤ ਇਸ ਖਿੱਤੇ ਵਿੱਚ ਵੱਖ-ਵੱਖ ਥਾਈਂ ਤਾਇਨਾਤ ਕਰੀਬ ਬਾਰਾਂ ਸੌ ਸਿਪਾਹੀਆਂ ਦਾ ਖੁਰਾ ਖੋਜ ਹੀ ਨਾ ਲੱਭਿਆ। ਦੋ ਹਫ਼ਤੇ ਸੰਥਾਲਾਂ ਦੀ ਖੂਨੀ ਝੜਪ ਭਾਰੂ ਰਹੀ। ਸਰਕਾਰੀ ਜਾਇਦਾਦ ਅਤੇ ਸਰਕਾਰ ਦਾ ਦਮ ਭਰਦੇ ਪਿੰਡ ਫੂਕ ਦਿੱਤੇ ਗਏ। ਬਾਗੀ ਲੋਕ ਪਸ਼ੂ ਧਨ ਹੱਕ ਕੇ ਲੈ ਗਏ। ਕੁਝ ਅੰਗਰੇਜ਼ ਵੀ ਮਾਰੇ ਗਏ। ਕੁਝ ਮਾਲ ਖਜ਼ਾਨਾ ਅਤੇ ਅਨਾਜ ਕੋਠੜੀਆਂ ਲੁੱਟ ਲਈਆਂ ਗਈਆਂ। ਜੇਲ੍ਹਖਾਨਾ, ਮੁੱਖ ਖਜ਼ਾਨਾ ਤੇ ਦਫ਼ਤਰਾਂ ਤੇ ਬੇਹੱਦ ਸੁਰੱਖਿਆ ਵਧਾਈ ਗਈ। ਖਜ਼ਾਨੇ ਦੀ ਵੱਡੀ ਰਾਸ਼ੀ ਇੱਕ ਗੁਪਤ ਖੂਹ ਵਿੱਚ ਛੁਪਾਉਣੀ ਪਈ। ਭਾਈਚਾਰਕ ਏਕਤਾ ਸਿਰ ਪਈ ਨਿਭਾਉਣ ਅਤੇ ਸਿਰ ਲੱਥਤਾ ਕੁਰਬਾਨੀ ਕਾਰਨ ਸੰਥਾਲ ਭਾਰੂ ਰਹੇ। ਸੰਥਾਲਾਂ ਨੇ ਆਪਣੇ ਆਪ ਨੂੰ ਕਈ ਛੋਟੇ-ਛੋਟੇ ਗੁਰੀਲਾ ਦਲਾਂ ਵਿੱਚ ਵੰਡ ਕੇ ਬਹੁਤ ਦਿਸ਼ਾਵੀਂ ਚੜ੍ਹਾਈ ਕੀਤੀ।
ਵਿਦਰੋਹੀ ਸੰਥਾਲਾਂ ਨੇ ਵੀਰਭੂਮ ਜ਼ਿਲ੍ਹੇ ਦੇ ਕਰੀਬ ਅੱਧੇ ਹਿੱਸੇ ਉੱਤੇ ਅਧਿਕਾਰ ਕਰ ਲਿਆ। ਇੱਕੀ ਜੁਲਾਈ ਅਠਾਰਾਂ ਸੌ ਪਚਵੰਜਾ ਨੂੰ ਇੱਕ ਜ਼ੋਰਦਾਰ ਸੰਯੁਕਤ ਹਮਲੇ ਵਿੱਚ ਸੰਥਾਲਾਂ ਨੇ ਜ਼ਿਮੀਂਦਾਰਾਂ, ਸ਼ਾਹੂਕਾਰਾਂ ਤੇ ਰਾਜਕੀ ਸੈਨਾਵਾਂ ਦੀ ਸਾਂਝੀ ਕਮਾਂਡ ਨੂੰ ਬੁਰੀ ਤਰ੍ਹਾਂ ਹਰਾ ਨਠਾ ਦਿੱਤਾ। ਤੇਈ ਜੁਲਾਈ ਨੂੰ ਸੰਥਾਲਾਂ ਨੇ ਬੇਹੱਦ ਮਹੱਤਵਪੂਰਨ ਗੁਣਪੁਰ ਕਸਬਾ ਜਿੱਤ ਲਿਆ। ਲੈਫਟੀਨੈਂਟ ਟਾਲਮੈਨਨ ਨੇ ਜ਼ਬਰਦਸਤ ਮੋੜਵਾਂ ਹੱਲਾ ਕੀਤਾ, ਪਰ ਸਿਪਾਹੀਆਂ ਸਮੇਤ ਮਾਰਿਆ ਗਿਆ। ਅਖੀਰ ਅੰਗਰੇਜ਼ਾਂ ਨੇ ਬਹੁਤ ਵੱਡੀ ਕੁਮਕ ਨਾਲ ਹਮਲਾ ਕੀਤਾ। ਆਧੁਨਿਕ ਹਥਿਆਰਾਂ ਦੀ ਮਾਰ ਕਾਰਨ ਬਾਗੀ ਸੰਥਾਲਾਂ ਨੂੰ ਵੀਰਭੂਮ ਛੱਡਣਾ ਪਿਆ। ਮਗਰੋਂ ਵੀ ਛਿੱਟ-ਪੁੱਟ ਘਟਨਾਵਾਂ ਤੇ ਉਤਰਾਅ ਚੜ੍ਹਾਅ ਜਾਰੀ ਰਹੇ, ਪਰ ਬੱਝਵੀਂ ਸੈਨਾ, ਆਤਿਸ਼ੀ ਹਥਿਆਰਾਂ ਅਤੇ ਆਪਣਿਆਂ ਦੇ ਧ੍ਰੋਹ ਕਾਰਨ ਸੰਥਾਲ ਦਿਲ ਵਿੱਚ ਪ੍ਰਚੰਡ ਜਵਾਲਾ ਸੰਭਾਲ ਉਪਰਾਮ ਹੋ ਗਏ। ਹਾਂ, ਫੜੇ ਗਏ ਬਾਗੀਆਂ ਉੱਤੇ, ਜਿਨ੍ਹਾਂ ਵਿੱਚ ਦੋ ਸੌ ਇਕਵੰਜਾ ਪ੍ਰਮੁੱਖ ਸਨ, ਮੁਕੱਦਮੇ ਦਾ ਢੋਂਗ ਰਚਿਆ ਗਿਆ। ਇਸ ਵਿੱਚ ਇੱਕ ਸੌ ਇਕਾਨਵੇਂ ਸੰਥਾਲ ਤੇ ਬਾਕੀ ਡੂਮ, ਤਾਂਗੜ, ਗਵਾਲੇ ਅਤੇ ਭੂਈਆ ਸਨ। ਇਹਨਾਂ ਵਿੱਚ ਛਿਆਲੀ ਤਾਂ ਮਹਿਜ਼ ਨੌ ਦਸ ਸਾਲ ਦੇ ਯੁਵਕ ਯੁਵਤੀਆਂ ਸਨ। ਇਸ ਬਗਾਵਤ ਤੋਂ ਬਾਅਦ ਸੰਥਾਲ ਪਰਗਨਾ ਅੱਡ ਜ਼ਿਲ੍ਹਾ ਬਣਾ ਦਿੱਤਾ ਅਤੇ ਈਸਾਈ ਮਿਸ਼ਨਰੀਆਂ ਤੋਂ ਬਿਨਾਂ ਕਿਸੇ ਵੀ ਬਾਹਰਲੇ ਵਿਅਕਤੀ ਜਾਂ ਸੰਗਠਨ ਦਾ ਇਸ ਖਿੱਤੇ ਵਿੱਚ ਦਾਖਲਾ ਵਰਜਿਤ ਕਰ ਦਿੱਤਾ। ਬੇਸ਼ੱਕ ਅੱਜ ਦੇ ਕਿਸਾਨ ਸੰਗਠਨਾਂ ਵਾਂਗ ਸੰਥਾਲੀ ਕਿਸਾਨਾਂ ਕੋਲ ਰਾਜਨੀਤਿਕ ਜਾਂ ਜਥੇਬੰਦਕ ਚੇਤਨਾ ਨਹੀਂ ਸੀ, ਪਰ ਉਹਨਾਂ ਇਕਜੁੱਟ ਹੋ ਕੇ ਦੋਸਤ ਅਤੇ ਦੁਸ਼ਮਣ ਨੂੰ ਬਖੂਬੀ ਪਹਿਚਾਣਿਆ। ਉਹ ਇਕੱਠੇ ਹੋ ਕੇ ਰਵਾਇਤੀ ਹਥਿਆਰਾਂ ਨਾਲ ਲੜੇ, ਬੇਸ਼ੱਕ ਹਾਰ ਗਏ, ਪਰ ਅਠਾਰਾਂ ਸੌ ਸਤਵੰਜਾ ਦੇ ਗਦਰ ਵਿੱਚ ਮੁੜ ਪ੍ਰਚੰਡ ਹੋ ਕੇ ਜੂਝੇ। ਹਾਂ, ਚਰਬੀ ਲੱਗੇ ਕਾਰਤੂਸ ਜਾਂ ਦੇਸੀ ਸਿਪਾਹੀਆਂ ਨਾਲ ਬਹੁਪਰਤੀ ਪੱਖਪਾਤ ਤੀਲੀ ਦਾ ਕਾਰਨ ਹੋ ਸਕਦਾ ਹੈ। ਅਠਾਰਾਂ ਸੌ ਸਤਵੰਜਾ ਵਿੱਚ ਰਜਵਾੜਿਆਂ ਦੇ ਵੀ ਆਪਣੇ ਹਿੱਤ ਹੋ ਸਕਦੇ ਹਨ। ਉਹਨਾਂ ਕੋਲ ਜਥੇਬੰਦਕ ਤਾਕਤ ਜਾਂ ਹਥਿਆਰ ਵੀ ਹੋ ਸਕਦੇ ਹਨ। ਪਰ ਅਠਾਰਾਂ ਸੌ ਸਤਵੰਜਾ ਪੂਰਵ ਭਾਰਤੀ ਉਪ ਮਹਾਦੀਪ ਦੀਆਂ ਕਰੀਬ ਸੈਂਕੜਾ ਭਰ ਬਗਾਵਤਾਂ ਨੇ ਆਮ ਲੋਕਾਂ ਦੀ ਤਾਕਤ ਦਾ ਅਹਿਸਾਸ ਕਰਵਾ ਦਿੱਤਾ ਸੀ। ਦਰ ਹਕੀਕਤ ਅਠਾਰਾਂ ਸੌ ਸਤਵੰਜਾ ਦਾ ਗਦਰ ਅਚਨਚੇਤ ਨਹੀਂ ਸੀ ਭੜਕਿਆ, ਅਰਥਾਤ ਅੰਬਰੋਂ ਨਹੀਂ ਸੀ ਉਤਰਿਆ। ਮੁੱਕਦੀ ਗੱਲ, ਵੱਖ-ਵੱਖ ਖਿੱਤਿਆਂ ਦੇ ਬੜੇ ਕਿੱਸੇ ਸੁਣਾਏ ਜਾ ਸਕਦੇ ਨੇ। ਸੰਖੇਪ ਵਿੱਚ ਉਦਾਹਰਨ ਵਜੋਂ ਕੁਝ ਕੁ ਹੀ ਬਿਆਨਣ ਦਾ ਭਾਵ ਇਹ ਹੈ ਕਿ ਅਠਾਰਾਂ ਸੌ ਸਤਵੰਜਾ ਦੀ ਮਹਾਂ ਬਗਾਵਤ, ਜਿਸ ਨੇ ਸਾਰੇ ਭਾਰਤ ਨੂੰ ਕਲਾਵੇ ਵਿੱਚ ਲਿਆ ਸੀ, ਜਿਸ ਵਿੱਚ ਤਾ ਜਾਤ ਧਰਮ ਕੌਮਾਂ ਕੁਨਬੇ ਗਲਵੱਕੜੀ ਪਾ ਕੇ ਜੂਝੇ, ਦੇ ਉਸਾਰ ਵਿੱਚ ਅਠਾਰਾਂ ਸੌ ਸਤਵੰਜਾ ਪੂਰਬ ਦੀਆਂ ਇਹਨਾਂ ਬਗਾਵਤਾਂ ਨੇ ਇੱਕ ਜੁੱਟ ਲੋਕ ਸ਼ਕਤੀ ਦਾ ਵਿਰਾਟ ਸੁਨੇਹਾ ਦਿੱਤਾ ਹੋਇਆ ਸੀ। ਅਸਲ ਵਿੱਚ ਪਹਿਲੀ ਜੰਗੇ ਆਜ਼ਾਦੀ ਅਠਾਰਾਂ ਸੌ ਸਤਵੰਜਾ ਦਾ ਬੀਜ ਮੰਤਰ ਕਿਸੇ ਨਾ ਕਿਸੇ ਰੂਪ ਵਿੱਚ ਇਹਨਾਂ ਬਗਾਵਤਾਂ ਦੇ ਧਰਾਤਲ ਵਿੱਚ ਛੁਪਿਆ ਹੋਇਆ ਹੈ। ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।